ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬਹੁਤ ਹੀ ਵਧੀਆ, ਅਸਲੀਅਤ ਵਾਲੀ ਤੇ ਭਰੋਸੇਯੋਗ ਗੱਲ ਲੈ ਕੇ ਹਾਜ਼ਰ ਹੋਇਆ ਹਾਂ। ਤੇ ਗੱਲ ਵੀ ਐਨੀ ਜਾਦੂਈ ਹੈ ਕਿ ਜੇ ਤੁਸੀਂ ਵੀ ਆਪਣੇ ਘਰ ਦੀ ਰਸੋਈ ਵਿੱਚ ਇਹ ਤਿੰਨ ਚੀਜ਼ਾਂ ਰੱਖ ਲਈਆਂ, ਤਾਂ ਤੁਹਾਨੂੰ ਖੁਦ ਅਨੁਭਵ ਹੋਵੇਗਾ ਕਿ ਕਿਸ ਤਰ੍ਹਾਂ ਘਰ ਵਿੱਚ ਪੈਸੇ ਦੀ ਰੁਕਾਵਟ ਦੂਰ ਹੋਣ ਲੱਗੀ, ਸੁੱਖ ਸ਼ਾਂਤੀ ਵਧਣ ਲੱਗੀ ਤੇ ਵਾਧੂ ਲਾਭ ਹੋਣ ਲੱਗ ਪਏ। ਪੈਰਾਂ ਦੇ ਨਿਸ਼ਾਨ ਅਸਲੀ ਜੀਵਨ ਤਜਰਬੇ ਨਾਲ ਗੱਲ ਸ਼ੁਰੂ ਕਰੀਏ। ਸੱਚ ਦੱਸਾਂ ਭਰਾ ਜੀ, ਬਹੁਤ ਵਾਰੀ ਅਸੀਂ ਕਹਿੰਦੇ ਹਾਂ ਘਰ ਵਿੱਚ ਕਮੀ ਆ ਰਹੀ ਏ, ਪੈਸਾ ਆਉਂਦਾ ਤਾਂ ਏ ਪਰ ਠਹਿਰਦਾ ਨਹੀਂ, ਮਨੁੱਖੀ ਝਗੜੇ ਵੱਧ ਗਏ ਨੇ। ਪਰ ਅਸੀਂ ਕਦੇ ਇਹ ਨਹੀਂ ਸੋਚਦੇ ਕਿ ਇਹ ਸਭ ਕਿਉਂ ਹੋ ਰਿਹਾ ਏ। ਜਦ ਮੈਂ ਆਪਣੇ ਇੱਕ ਸੰਤ ਬਾਬੇ ਕੋਲ ਗਿਆ, ਉੱਥੇ ਮੈਨੂੰ ਇੱਕ ਗੱਲ ਸੁਣਨ ਨੂੰ ਮਿਲੀ ਜੋ ਮੇਰੀ ਜ਼ਿੰਦਗੀ ਬਦਲ ਗਈ। ਉਸਨੇ ਕਿਹਾ, ਜਿੱਥੇ ਰਸੋਈ ਦੀ ਸਾਫ਼ੀ ਤੇ ਉਸ ਵਿੱਚ ਰੱਖੀਆਂ ਚੀਜ਼ਾਂ ਚੰਗੀਆਂ, ਉੱਥੇ ਮਾਂ ਅੰਨਪੂਰਨਾ ਮਾਤਾ ਆਪ ਆਉਂਦੀ ਏ। ਇਹ ਗੱਲ ਮੇਰੇ ਦਿਲ 'ਚ ਘੁਸ ਗਈ। ਪੱਕੇ ਹੋਏ ਚੌਲ। ਰਸੋਈ ਸਿਰਫ ਰੋਟੀ ਬਣਾਉਣ ਦੀ ਥਾਂ ਨਹੀਂ। ਰਸੋਈ ਨਾ ਸਿਰਫ ਇੱਕ ਥਾਂ ਹੈ ਜਿੱਥੇ ਰੋਟੀ ਬਣਦੀ ਹੈ, ਇਹ ਉੱਥੇ ਊਰਜਾ ਬਣਦੀ ਹੈ, ਔਰਤਾਂ ਦੀ ਰੁਝਾਨ, ਸੰਸਕਾਰਾਂ ਦੀ ਛਾਪ, ਪਵਿੱਤਰਤਾ ਤੇ ਨਿਤ ਦੀ ਅਰਦਾਸ ਜਿਵੇਂ ਥਾਂ ਹੈ। ਮੈਂ ਵੇਖਿਆ ਏ, ਜਿਨ੍ਹਾਂ ਘਰਾਂ ਦੀਆਂ ਔਰਤਾਂ ਰਸੋਈ ਨੂੰ ਪਵਿੱਤਰ ਰੱਖਦੀਆਂ ਨੇ, ਉੱਥੇ ਲੱਖ ਰੁਕਾਵਟਾਂ ਹੋਣ ਦੇ ਬਾਵਜੂਦ ਵੀ ਉਗਨ ਵਧਣ ਤੋਂ ਰੁਕਦੀਆਂ ਨਹੀਂ। ਚਮਚਾ ਹੋਣਹਾਰ ਚੀਜ਼ਾਂ ਦੀਆਂ ਗੱਲਾਂ, ਪਰ ਅੱਜ ਸਿਰਫ ਪਿਛੋਕੜ। ਹੁਣ ਤੁਸੀਂ ਕਹੋਗੇ, ਵੀਰ ਜੀ ਤਿੰਨ ਚੀਜ਼ਾਂ ਦੱਸੋ ਜੋ ਰਸੋਈ ਵਿੱਚ ਰੱਖਣੀਆਂ ਨੇ, ਪਰ ਉਹਨਾਂ ਤਿੰਨਾਂ ਚੀਜ਼ਾਂ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਉਹਨਾਂ ਚੀਜ਼ਾਂ ਨੂੰ ਰੱਖਣ ਦੀ ਥਾਂ ਕਿੱਥੇ ਹੋਣੀ ਚਾਹੀਦੀ ਏ, ਉਹਨੂੰ ਰੋਜ਼ ਕਿਵੇਂ ਦੇਖਭਾਲ ਕਰਨੀ ਏ ਤੇ ਉਹਦੇ ਨਾਲ ਨਾਲ ਆਪਣੇ ਮਨ ਤੇ ਭਾਵਨਾਵਾਂ ਨੂੰ ਕਿਵੇਂ ਸਾਫ਼ ਰੱਖਣਾ ਏ। ਝਾੜੂ, ਸਾਫ਼ੀ ਤੇ ਪਵਿੱਤਰਤਾ ਸਭ ਤੋਂ ਪਹਿਲਾਂ। ਕਈ ਵਾਰੀ ਅਸੀਂ ਕਹਿੰਦੇ ਹਾਂ, ਕੁਝ ਨਹੀਂ ਬਣਦਾ, ਕੁਝ ਉਪਾਅ ਕਰ ਲੈਂਦੇ ਹਾਂ, ਪਰ ਸੱਚ ਇਹ ਹੈ ਭਰਾ ਜੀ, ਉਪਾਅ ਤਦ ਹੀ ਚੱਲਦੇ ਨੇ ਜਦ ਰਸੋਈ ਸਾਫ਼ ਹੋਵੇ। ਰੋਜ਼ਾਨਾ ਰਸੋਈ ਦੇ ਕੋਨਿਆਂ ਦੀ ਧੂੜ ਕੱਢੀ ਜਾਂਦੀ ਏ। ਕੰਡਿਆਂ ਦੇ ਕੋਲ ਕਈ ਦਿਨਾਂ ਦੀ ਗੰਦੀ ਚੀਜ਼ਾਂ ਤਾਂ ਨਹੀਂ ਪਈਆਂ। ਕੰਡੇ, ਨਮਕ, ਮਿਰਚ, ਸਾਰੀਆਂ ਚੀਜ਼ਾਂ ਆਪਣੇ ਥਾਂ ਤੇ ਪਾਈਆਂ ਹੋਈਆਂ ਨੇ। ਜੇ ਇਹ ਸਾਫ਼ ਨਹੀਂ ਤਾਂ ਕੋਈ ਵੀ ਚੀਜ਼ ਰੱਖ ਲਓ, ਕੋਈ ਫਰਕ ਨਹੀਂ ਪੈਣਾ। ਬਾਬਾ ਬੁਝਾ ਕੇ ਗੱਲ ਕਰਦਾ, ਕਿਉਂ ਨਹੀਂ ਠਹਿਰਦਾ ਪੈਸਾ? ਬਾਬਾ ਜੀ ਨੇ ਇੱਕ ਦਿਨ ਮੈਨੂੰ ਆਖਿਆ, ਜੇ ਰਸੋਈ ਘਰ ਵਿੱਚ ਹਮੇਸ਼ਾ ਥੋੜੀ ਗੰਦੀ ਰਹੇ ਤੇ ਉਸ ਵਿੱਚ ਚੀਕਟਪਨ ਹੋਵੇ, ਤਾਂ ਇਹ ਇਸ਼ਾਰਾ ਹੁੰਦਾ ਏ ਕਿ ਘਰ ਦੇ ਨਿਵਾਸੀਆਂ ਦੇ ਵਿਚਕਾਰ ਬੈਰ, ਆਲਸ ਤੇ ਲਾਲਚ ਵੱਧ ਰਿਹਾ ਏ। ਇਹ ਤਿੰਨ ਸ਼ਬਦ ਸੁਣ ਕੇ ਮੇਰੀ ਰੂਹ ਕੰਬ ਗਈ। ਮੈਂ ਸੋਚਿਆ ਕਿ ਮੇਰੇ ਘਰ ਵਿੱਚ ਵੀ ਇਹੀ ਹੋ ਰਿਹਾ ਏ। ਚਮਚ ਅਤੇ ਕੌਲੀ। ਚੀਜ਼ ਨੰਬਰ ਇੱਕ, ਮਿਸਰੀ। ਮਿਸਰੀ ਸਿਰਫ ਮਿਠਾਸ ਨਹੀਂ, ਇਹ ਚੀਜ਼ ਏ ਭਾਵਨਾਵਾਂ ਨੂੰ ਨਰਮ ਕਰਨ ਵਾਲੀ। ਤੁਸੀਂ ਰਸੋਈ ਦੇ ਦੱਖਣ ਪੂਰਬ ਕੋਣ ਵਿੱਚ ਇੱਕ ਛੋਟਾ ਸਾ ਕਾਲਾ ਪਿਆਲਾ ਲੈ ਕੇ ਉਸ ਵਿੱਚ ਚਿੱਟੀ ਮਿਸਰੀ ਪਾ ਕੇ ਰੱਖ ਦਿਓ।
ਜਦ ਵੀ ਰੋਜ਼ ਰੋਟੀ ਬਣੇ, ਇੱਕ ਵਾਰ ਉਸ ਮਿਸਰੀ ਨੂੰ ਹਿਲਾ ਦਿਓ ਤੇ ਅਰਦਾਸ ਕਰੋ, ਮਾਂ ਲਖਮੀ, ਘਰ ਵਿੱਚ ਮਿੱਠਾ ਬੋਲ ਬਣੀ ਰਹੇ, ਔਰਤਾਂ ਦੇ ਮੁਖੋਂ ਕਦੇ ਕੌੜਾ ਸ਼ਬਦ ਨਾ ਨਿਕਲੇ। ਤਿੰਨ ਚੀਜ਼ਾਂ ਦੀ ਗੱਲ ਹੋਏਗੀ, ਪਰ ਹੌਲੀ ਹੌਲੀ, ਕਿਉਂਕਿ ਇਹ ਕੋਈ ਝਟ ਮੰਗਣੀ ਪਟ ਵਿਆਹ ਵਾਲੀ ਗੱਲ ਨਹੀਂ। ਇਹ ਰਸੋਈ ਦੇ ਰਾਹੀਂ ਘਰ ਵਿੱਚ ਮਾਂ ਲਕਸ਼ਮੀ ਨੂੰ ਸੱਦਣ ਦੀ ਵਿਧੀ ਏ। ਤੇ ਵੀਡੀਓ ਸਮਾਪਤੀ ਦੀ ਸੱਸਾ। ਇਹ ਤਾਂ ਸੀ ਰਸੋਈ ਦੇ ਪਹਿਲੇ ਚਰਨ ਦੀ ਗੱਲ। ਅਗਲੇ ਭਾਗ ਵਿੱਚ ਤੁਸੀਂ ਜਾਣੋਗੇ ਦੂਜੀ ਚੀਜ਼ ਜਿਸ ਨੂੰ ਰੱਖ ਕੇ ਔਰਤਾਂ ਦੀ ਊਰਜਾ ਤਾਜ਼ਾ ਰਹਿੰਦੀ ਏ, ਝਗੜੇ ਦੂਰ ਰਹਿੰਦੇ ਨੇ। ਇਸ ਲਈ ਵੀਡੀਓ ਨੂੰ ਲਾਈਕ ਕਰੋ, ਸਾਂਝਾ ਕਰੋ, ਕਮੈਂਟ ਕਰਕੇ ਦੱਸੋ ਤੁਸੀਂ ਰਸੋਈ ਨੂੰ ਕਿੰਨਾ ਪਵਿੱਤਰ ਮੰਨਦੇ ਹੋ। ਇੱਕ, ਔਰਤਾਂ ਦੇ ਚਿੱਤ ਨੂੰ ਸ਼ਾਂਤ ਕਰ ਸਕਦੇ ਹੋ। ਦੋ, ਘਰ ਦੀ ਊਰਜਾ ਨਵੀਂ ਤਰੰਗ ਨਾਲ ਭਰ ਸਕਦੇ ਹੋ। ਤਿੰਨ, ਅਤੇ ਪੈਸੇ ਦੀ ਰੋਕਟੋਕ ਵਾਲੀ ਤਕਲੀਫ ਨੂੰ ਥੰਮ ਸਕਦੇ ਹੋ। ਜੜੀ ਬੂਟੀ ਦੂਜੀ ਚੀਜ਼ ਹਲਦੀ ਟਰਮਰਿਕ। ਹੁਣ ਸਵਾਲ ਇਹ, ਕਿਉਂ ਹਲਦੀ? ਚੰਗੀ ਗੱਲ ਪਿਆਰਿਓ, ਹਲਦੀ ਸਿਰਫ ਮਸਾਲਾ ਨਹੀਂ, ਇਹ ਇੱਕ ਸੰਸਕਾਰ ਹੈ। ਹਲਦੀ ਘਰ ਵਿੱਚ ਰੱਖੀ ਜਾਂਦੀ ਏ ਤਾਂ ਮਾਤਾ ਅੰਨਪੂਰਨਾ, ਮਾਂ ਧਰਤੀ ਅਤੇ ਮਾਂ ਲਕਸ਼ਮੀ ਤਿੰਨੋਂ ਊਰਜਾਵਾਂ ਦੀ ਕਿਰਪਾ ਹੋ ਜਾਂਦੀ ਏ। ਲਾਈਟ ਬੱਲਬ ਇਹ ਗੱਲ ਸੁਣੋ ਰੀਅਲ ਜੀਵਨ ਤੋਂ। ਮੇਰੀ ਇੱਕ ਬਹਿਨ ਨੇ ਦੱਸਿਆ ਕਿ ਉਹ ਰੋਜ਼ ਰਸੋਈ ਵਿੱਚ ਥੋੜੀ ਹਲਦੀ ਰੱਖਦੀ ਸੀ, ਇੱਕ ਛੋਟੇ ਕੰਚ ਦੇ ਕਟੋਰੇ ਵਿੱਚ। ਉਹ ਕਹਿੰਦੀ ਸੀ, ਵੀਰ ਜੀ, ਜਦ ਤੋਂ ਹਲਦੀ ਰੱਖੀ ਏ, ਘਰ 'ਚ ਔਰਤਾਂ ਦਾ ਮੋਹ ਵੱਧ ਗਿਆ ਏ, ਰਿਸ਼ਤੇਵਾਨ ਵਿੱਚ ਮਿਠਾਸ ਆ ਗਈ ਏ, ਲੜਾਈ ਝਗੜੇ ਠੰਡੇ ਪੈ ਗਏ ਨੇ। ਖਿੜਨਾ ਕਿਵੇਂ ਰੱਖਣੀ ਏ ਹਲਦੀ? ਇੱਕ, ਇੱਕ ਛੋਟਾ ਕਾਂਚ ਦਾ ਕਟੋਰਾ ਲਓ। ਦੋ, ਉਸ ਵਿੱਚ ਪੀਸੀ ਹੋਈ ਹਲਦੀ ਪਾਓ, ਜਿੰਨੀ ਘਰ 'ਚ ਵਰਤੀ ਜਾਂਦੀ ਏ ਉਹੀ। ਤਿੰਨ, ਰਸੋਈ ਦੇ ਪੂਰਬ ਉੱਤਰੀ ਕੋਣ ਵਿੱਚ ਰੱਖੋ। ਚਾਰ, ਹਰ ਸੋਮਵਾਰ ਜਾਂ ਵੀਰਵਾਰ ਉਹ ਹਲਦੀ 'ਚ ਨਵੀਂ ਹਲਦੀ ਮਿਲਾ ਦਿਓ। ਕਮਲ ਦੀ ਸਥਿਤੀ ਵਿੱਚ ਵਿਅਕਤੀ ਹੁਣ ਇਹ ਨਾ ਭੁੱਲੋ, ਹਲਦੀ ਸਿਰਫ ਰੱਖਣੀ ਨਹੀਂ, ਉਸ ਦੇ ਕੋਲ ਮਨੋ ਨਮਨ ਕਰਨਾ ਵੀ ਏ। ਜਦ ਵੀ ਰੋਟੀ ਬਣਾਉਣ ਲੱਗੋ, ਹਲਕੇ ਜਿਹੇ ਮਨ 'ਚ ਆਖੋ, ਮਾਂ ਧਰਤੀ, ਮਾਂ ਅੰਨਪੂਰਨਾ, ਮੇਰੇ ਘਰ ਦੀ ਰਸੋਈ 'ਚ ਕਦੇ ਕਮੀ ਨਾ ਆਵੇ। ਉੱਪਰ ਵੱਲ ਜੁੜੀਆਂ ਹਥੇਲੀਆਂ। ਬਾਬੇ ਦੀ ਦੱਸਿਆ ਹੋਇਆ ਟੋਟ।